ਸੁਣੀ ਅਰਦਾਸ ਸੁਆਮੀ ਮੇਰੇ, ਸੁਣੀ ਅਰਦਾਸ ਸੁਆਮੀ ਮੇਰੇ, ਸਰਬ ਕਲਾ ਬਣ ਆਈ, ਸਰਬ ਕਲਾ ਬਣ ਆਈ। ਪ੍ਰਗਟ ਭਈ ਸਗਲੇ ਜੁਗ ਅੰਤਰ।
ਅੱਜ ਸਮੁੱਚਾ ਸਮਾਜ ਬੜਾ ਹੀ ਕਰਮਾਂ ਭਾਗਾਂ ਵਾਲਾ, ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦਾ ਵਿਆਹ ਗੁਰਪੁਰਬ ਮਨਾਇਆ ਜਾ ਰਿਹਾ। 9 ਤਰੀਕ ਨੂੰ ਸੁਲਤਾਨਪੁਰ ਲੋਧੀ ਤੋਂ ਬਰਾਤ ਆਏਗੀ, ਉਹ ਗੁਰਦੁਆਰਾ ਸੱਤ ਕਰਤਾਰੀਆਂ ਪਹੁੰਚੇਗੀ। ਉਸ ਤੋਂ ਬਾਅਦ 10 ਤਰੀਕ ਨੂੰ ਗੁਰਦੁਆਰਾ ਡੇਰਾ ਸਾਹਿਬ ਤੋਂ ਚਾਲੇ ਪਾਏਗਾ, ਮਤਲਬ 8 ਵਜੇ ਨਗਰ ਕੀਰਤਨ, ਨਗਰ ਕੀਰਤਨ 8 ਵਜੇ ਚਾਲੇ ਪਾਏਗਾ, ਜਿਹਦੇ ਵਿੱਚ ਬੁਲਤਨ ਕਰਨਗੇ ਸਰਦਾਰ ਰਜਿੰਦਰ ਸਿੰਘ ਜੀ ਧਾਮੀ ਐਡਵੋਕੇਟ, ਪ੍ਰਧਾਨ ਸ਼੍ਰੋਮਣੀ ਪ੍ਰਬੰਧਕ ਕਮੇਟੀ amritsar। ਉਹ ਸਾਰਾ ਕਰਨਗੇ, ਉਹ ਨਗਰ ਕੀਰਤਨ ਨੂੰ ਤੋਰਨਗੇ, ਰਵਾਨਾ ਕਰਨਗੇ। ਉੱਥੋਂ ਰਵਾਨਾ ਕਰਦਿਆਂ ਵੱਖ-ਵੱਖ ਪੜਾਆਂ ਤੋਂ ਸਾਰੇ ਸ਼ਹਿਰ ਚੋਂ ਸਰਦਾਰ ਖਜੂਰੀ ਗੇਟ ਤੋਂ ਚਾਲੇ ਪਾਏਗਾ। ਖਜੂਰੀ ਗੇਟ ਤੋਂ ਸੁੱਖਾ ਸਿੰਘ, ਮਹਿਤਾਬ ਸਿੰਘ, ਜੱਸਾ ਸਿੰਘ, ਰਾਮਗੜ੍ਹੀਆ ਚੌਂਕ, ਉਸ ਤੋਂ ਬਾਅਦ ਇੰਪਰੂਵਮੈਂਟ ਟਰਸਟ, ਕਾਹਨੂੰਵਾਨ ਰੋਡ, ਪੁਲਿਸ ਚੌਂਕੀ ਕਾਹਨੂੰਵਾਨ ਰੋਡ, ਆਪਣਾ ਫਿਰ ਜਾਏਗਾ ਮਾਡਲ ਟਾਊਨ। ਮਾਡਲ ਟਾਊਨ ਤੋਂ ਹੁੰਦਿਆਂ ਜੀਟੀ ਰੋਡ 'ਤੇ ਚੜ੍ਹੇਗਾ। ਜੀਟੀ ਰੋਡ ਤੋਂ ਚੜ੍ਹੇਗਾ ਗੁਰੂ ਨਾਨਕ ਨਗਰ ਗਲੀ ਦੇ ਵਿੱਚੋਂ ਜਾ ਕੇ ਮੁੜ ਕੇ ਫਿਰ ਜੀਟੀ ਰੋਡ 'ਤੇ ਆਏਗਾ। ਜੀਟੀ ਰੋਡ ਤੋਂ ਅੱਗੇ ਸਿੰਬਲ ਚੌਂਕ ਆਏਗਾ। ਸਿੰਬਲ ਚੌਂਕ ਤੋਂ ਫਿਰ ਮੁੜ ਕੇ ਇੰਪਰੂਵਮੈਂਟ ਟਰਸਟ ਬਟਾਲਾ ਪਹੁੰਚੇਗਾ। ਬਟਾਲੇ ਤੋਂ ਫਿਰ ਜੀਟੀ ਰੋਡ 'ਤੇ ਫਿਰ ਚੜ੍ਹੇਗਾ ਦੁਬਾਰਾ ਆ ਕੇ, ਫਿਰ ਐਸਐਸਪੀ ਦਫ਼ਤਰ ਜਿਹੜੇ ਸਲਾਮੀ ਐਸਐਸਪੀ ਸਾਹਿਬ ਬਟਾਲਾ ਦੇਣਗੇ। ਉਸ ਤੋਂ ਬਾਅਦ ਗਾਂਧੀ ਚੌਂਕ, ਨਹਿਰੂ ਗੇਟ, ਸੱਤ ਕਰਤਾਰੀਆਂ, ਮਤਲਬ ਸਾਰਾ ਹੁੰਦਾ ਆਇਆ ਭੰਡਾਰੀ ਗੇਟ, ਠਠਿਆਰੀ ਗੇਟ, Gurdwara Kandh Sahib ਡੇਰਾ ਸਾਹਿਬ, ਫਿਰ ਸਮਾਪਤੀ ਜਿਹੜੇ ਇੱਥੇ ਡੇਰਾ ਸਾਹਿਬ ਹੋਏਗੀ।
ਕੀ ਪ੍ਰਬੰਧ ਕੀਤੇ ਗਏ ਆ ਐਸਜੀਪੀਸੀ ਵੱਲੋਂ? ਕੀ ਪ੍ਰਬੰਧ ਕੀਤੇ ਗਏ?
ਐਸਜੀਪੀਸੀ ਵੱਲੋਂ ਪ੍ਰਬੰਧ ਇਹ ਆ ਜੀ, ਆਹ Langar ਦਾ ਪ੍ਰਬੰਧ 24 ਘੰਟੇ ਚੱਲ ਰਿਹਾ, ਚਾਹ ਪਕੌੜਿਆਂ ਦਾ Langar 24 ਘੰਟੇ ਚੱਲ ਰਿਹਾ। ਇੱਥੇ ਕਿਸੇ ਚੀਜ਼ ਦੀ ਮਤਲਬ ਥੋੜ ਨਹੀਂ ਆਏਗੀ। ਜੋ ਵੀ ਮੰਗਿਆ ਗੁਰੂ ਕੋਲੋਂ, ਗੁਰੂ ਨੇ ਦਿੱਤਾ। ਇੱਥੇ ਕੋਈ ਧੀ ਮੰਗਦਾ, ਕੋਈ ਪੁੱਤ ਮੰਗਦਾ, ਕੋਈ ਤੰਦਰੁਸਤੀ ਮੰਗਦਾ, ਕੋਈ ਕਾਰੋਬਾਰ ਮੰਗਦਾ ਆਪਣਾ ਚੰਗਾ, ਮਹਾਰਾਜ ਸੱਚੇ ਪਾਤਸ਼ਾਹ ਨੇ ਸਭ ਦੀਆਂ ਝੋਲੀਆਂ ਭਰ ਕੇ ਭੇਜਿਆ। ਇਹ ਜਿਹੜਾ ਸਥਾਨ Gurdwara Kandh Sahib ਆ, ਆਨੰਦ ਕਾਰਜ ਹੋਇਆ ਡੇਰਾ ਸਾਹਿਬ, ਜਿਹੜਾ ਬਰਾਤ ਬੈਠੀ ਹੈ, Gurdwara Kandh Sahib ਵਾਲੀ ਕੰਧ ਮੌਜੂਦ ਹੈ ਅੱਜ ਵੀ, ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੀ ਵਿਆਹ ਦੀ ਨਿਸ਼ਾਨੀ। ਇਹ ਇੱਕ ਮਾਤਾ ਬੈਠੀ ਇਹਦੇ ਆ ਕੇ, ਉਹ ਗੁਰੂ ਜੀ ਬੈਠੇ ਜਦੋਂ ਮਾਤਾ ਨੇ ਕਿਹਾ ਆਪਣੇ ਕਾਕਾ, ਇਹ ਕੰਧ ਡਿੱਗਣ ਵਾਲੀ ਏ। ਉਹ ਆਂਹਦਾ, ਮਾਤਾ ਭੋਲੀਏ, ਇਹ ਕੰਧ ਮੇਰੇ ਵਿਆਹ ਦੀ ਨਿਸ਼ਾਨੀ ਰਹਿ ਗਈ ਤੇ ਜੁਗੋ ਜੁਗ ਅਟੱਲ ਰਹੇਗੀ। ਉਹ ਅੱਜ ਵੀ ਮੌਜੂਦ ਹੈ ਕੰਧ ਜਿਹੜੀ ਹੈਗੀ ਇੱਥੇ। ਹਾਂਜੀ, ਤੇ ਸੰਗਤ ਜਿਹੜੀ ਏ ਨਮਸਕਾਰ ਕਰਦੀ ਆ ਕੇ। ਸੰਗਤ ਨੇ ਜੋ ਕੁਝ ਮੰਗਿਆ ਉਹ ਮਹਾਰਾਜ ਸੱਚੇ ਪਾਤਸ਼ਾਹ ਨੇ ਇਹਨਾਂ ਝੋਲੀਆਂ ਭਰ ਕੇ ਭੇਜਿਆ ਇੱਥੋਂ। ਇਹ ਚੀਜ਼ ਦੀ ਥੋੜ ਨਹੀਂ ਆਈ ਅੱਜ ਤੱਕ। ਸਾਡੀ 74 ਸਾਲ ਏਜ ਹੋ ਗਈ ਮੇਰੀ, ਪਰ ਮੈਂ ਜਿਉਂ ਦਾ ਵੇਖਣ ਲੱਗਾ ਬਚਪਨ ਤੋਂ, ਇਹ ਮਹਾਰਾਜ ਸੱਚੇ ਪਾਤਸ਼ਾਹ ਜੁਗੋ ਜੁਗ ਅਟੱਲ, ਵੱਧਦਾ ਹੀ ਪਿਆ ਕੰਮ ਇੱਥੇ, ਕਿਸੇ ਚੀਜ਼ ਦੀ ਥੋੜ ਨਹੀਂ ਅਜੇ ਤੱਕ ਆਈ। ਬਹੁਤਾ ਕੁਝ ਨਾ ਕਹਿੰਦਾ, ਫਤਿਹ ਬੁਲਾਉਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ 22 ਸਾਲ ਤੋਂ ਰਹਿ ਰਹੇ ਹਾਂ ਤੇ ਲੰਗਰ ਦੀ ਸੇਵਾ ਕਰ ਰਹੇ ਹਾਂ ਤੇ ਅਸੀਂ 22 ਵਿਆਹ ਵੇਖੇ ਆ, ਜਿਉਂ ਤੋਂ ਤੁਰੇ ਹਾਂ। ਵਾਹਿਗੁਰੂ ਸੱਚੇ।
ਕਿੰਨੀਆਂ ਕੁ ਬੀਬੀਆਂ ਆਉਂਦੀਆਂ ਨਾਲ?
ਇੱਥੇ ਸੰਗਤ ਬਹੁਤ ਆਉਂਦੀ ਆ, ਸੰਗਤ ਬੇਸ਼ੁਮਾਰ ਆ, ਇਹਨਾਂ ਦਾ ਬਹੁਤ ਬਹੁਤ ਤਨ ਤਨ ਲੱਗਦੀ ਆ। ਤੇ ਲੰਗਰ ਵਾਲੀਆਂ ਸੇਵਾ ਤੇ ਬਹੁਤ ਹੁੰਦੀਆਂ ਤੇ ਅਸੀਂ ਤੇ ਇੱਥੇ ਪੰਜ ਬੀਬੀਆਂ ਵਾ ਇਸ ਵਕਤ ਮੌਜੂਦ।
ਲੰਗਰ ਵਾਲੀਆਂ ਬੀਬੀਆਂ ਕਿੰਨੀਆਂ ਕੁ ਆਉਂਦੀਆਂ ਤੁਹਾਡੇ?
ਹਾਂਜੀ।
ਤੇ ਡਿਊਟੀਆਂ ਵੀ ਲੱਗਦੀਆਂ?
ਹਾਂਜੀ, ਡਿਊਟੀਆਂ ਲੱਗਦੀਆਂ ਵਾ, ਰਾਤ ਨੂੰ ਸਾਡੀਆਂ ਡਿਊਟੀਆਂ ਲੱਗਦੀਆਂ ਵਾ। ਅਸੀਂ ਤਨੋਂ ਮਨੋਂ ਹੋ ਕੇ ਸੇਵਾ ਕਰਦੇ ਹਾਂ। ਸਾਧ ਸੰਗਤ ਸਾਡੇ ਨਾਲ ਸਾਥ ਦਿੰਦੀ ਆ। ਹੋਰ ਇੱਥੇ ਗੁਣਿਆਂ ਦਾ, ਬਰਫੀਆਂ ਦਾ, ਬੂੰਦੀ ਦਾ ਸਾਰਾ ਲੰਗਰ ਲੱਗਦਾ ਵਾ। ਸੰਗਤਾਂ ਬਾਹਰੋਂ ਦੂਰ ਦੂਰ ਤੋਂ ਆ ਕੇ ਤੇ ਨਤਮਸਤਕ ਹੁੰਦੀਆਂ ਨੇ ਤੇ ਉਹਨਾਂ ਦੇ ਨਾਲ ਸਾਡਾ ਸੰਯੋਗ ਜਿਹੜਾ ਜ਼ਿਆਦਾ ਵੱਧਦਾ ਵਾ। ਤੇ ਬਾਬੇ ਦਾ ਵਿਆਹ ਵੇਖ ਕੇ ਸਾਨੂੰ ਬਹੁਤ ਖੁਸ਼ੀ ਹੁੰਦੀ ਆ। ਅਸੀਂ ਫਿਰ ਉਸ ਹਿਸਾਬ ਨਾਲ ਆਹੁੰਦੇ ਹਾਂ ਵੀ ਮਾਲਕਾ, ਘਰਾਂ ਵਾਂਗੂ ਅਸੀਂ ਵਿਆਹ ਕਰਨੇ ਆ, ਕਿਉਂਕਿ ਆਪਾਂ ਸਾਰੀ ਤਿਆਰੀ ਪਹਿਲੋਂ ਕਰਨੀ ਹੁੰਦੀ ਆ, ਸੰਗਤਾਂ ਨੂੰ ਆਪਾਂ ਨਾਲ ਲਿਆਉਣਾ ਹੁੰਦਾ। ਇਹ ਹੁਣ ਸਾਰੀਆਂ ਲੱਗੀਆਂ ਨੇ ਸੰਗਤਾਂ ਤੇ ਇਹਨਾਂ ਦੇ ਨਾਲ ਆਪਾਂ ਸਹਿਯੋਗ ਦੇ ਨਾਲ ਆਪਾਂ ਸਾਰਾ ਸਹਿਯੋਗ ਲੈਂਦੇ ਹਾਂ। ਤੇ ਸਾਡੀਆਂ ਸੰਗਤਾਂ ਜਿਹੜੀਆਂ ਆਉਂਦੀਆਂ ਵਾ, ਬੀਬੀਆਂ ਲਾਗੋ ਲਾਗੋ ਤੋਂ ਬਹੁਤ ਆਉਂਦੀਆਂ ਨੇ ਤੇ ਸਾਨੂੰ ਬਹੁਤ ਖੁਸ਼ੀ ਹੁੰਦੀ ਆ। ਸਾਨੂੰ ਐਂ ਲੱਗਦਾ ਜੋ ਅਸੀਂ ਘਰਾਂ 'ਚ ਵਿਆਹ ਕਰਨ ਡਏ ਆ। ਇੰਨੀ ਬੱਚਿਆਂ ਦੇ ਵਿਆਹਾਂ ਦੀ ਖੁਸ਼ੀ ਨਹੀਂ ਜਿੰਨੀ ਬਾਬੇ ਨਾਨਕ ਦੇ ਵਿਆਹ ਦੀ ਖੁਸ਼ੀ ਆ। ਮਾਲਕ ਸਦਾ ਹੀ ਇਸ ਤਰ੍ਹਾਂ ਕਰੇ ਤੇ ਸਾਡਾ ਵੀ ਮਨ ਅਹੁਦਾ ਵਧੇ ਤੇ ਸਾਨੂੰ ਵੀ ਮਾਲਕ ਉਦਮ ਦੇਵੇ ਤੇ ਅਸੀਂ ਵੀ ਆਈਏ ਸੱਚੇ ਪਾਤਸ਼ਾਹ।
ਬਾਬੇ ਨਾਨਕ ਦੇ ਵਿਆਹ ਦੇ ਵਿੱਚ ਤੁਸੀਂ ਇਹ ਲੰਗਰ ਬਣਾ ਰਹੇ ਹੋ?
ਹਾਂਜੀ, ਅਸੀਂ ਉਹ ਲੰਗਰ ਬਣਾ ਰਹੇ ਹਾਂ। ਹਾਂਜੀ, ਲੰਗਰ ਚੱਲ ਰਿਹਾ, 24 ਘੰਟੇ ਦਾ ਲੰਗਰ ਆ, ਸੰਗਤ ਆਉਂਦੀ ਆ।
ਕੀ ਕੀ ਬਣਾਇਆ ਜਾਂਦਾ ਤੁਹਾਡੇ?
ਇੱਥੇ ਬਹੁਤ ਕੁਝ ਬਣਦਾ, ਇੱਥੇ ਜਲੇਬ ਬਣਦੇ ਆ, ਗੁਣਿਆਂ ਦੀ ਰਸਮ ਹੋ ਗਈ ਆ, ਫਿਰ ਇੱਥੇ ਕੋਈ ਵੇਸਣ ਵਾਲਾ, ਕੋਈ ਬਰਫੀ ਵਾਲਾ, ਕੋਈ ਸੰਗਤਾਂ ਬਹੁਤ ਕੁਝ ਕਰਦੀਆਂ, ਕੋਈ ਬੇਸ਼ੁਮਾਰ ਆ, ਕੋਈ ਪਤਾ ਨਹੀਂ ਲੱਗਦਾ ਵੀ ਕੀ ਖਾਣਾ ਕਿਸੇ ਨੇ, ਕੀ ਪੀਣਾ ਵਾ, ਤੇ ਸੰਗਤਾਂ ਦੇ ਨਾਲ ਹੁੰਦਾ ਵਾ।
ਤੁਸੀਂ ਡੇਲੀ ਆਉਂਦੇ?
ਹਾਂਜੀ, ਅਸੀਂ ਡੇਲੀ, ਅਸੀਂ ਮੁਲਾਜ਼ਮ।